ਸਾਹਮਣੇ ਕੁੱਟ ਕੇ ਦਿੰਦੇ ਨੇ। ਦੇਖੋ ਹੁਣ ਓਰੀਜਨਲ ਚੀਜ਼ ਕਿਵੇਂ ਆ। ਪੁੱਤ, ਕਿਹੜੀ ਕੁੱਟੀ ਯਾਰ ਅਜੇ? ਮੈਂ ਕਿਤੇ ਵੀਡੀਓ ਬਣਾਉਂਦਾ ਤਾਂ ਨਹੀਂ ਰਹਿ ਗਿਆ? ਮੁੰਡੇ ਇਮਾਨਦਾਰ ਨੇ ਵੈਸੇ, ਇਹੋ ਜਿਹੀ ਗੱਲ ਨਹੀਂ, ਮੈਂ ਮਜ਼ਾਕ ਕਰਦਾ। ਠੀਕ ਹੈ ਪੁੱਤ, ਮੈਨੂੰ ਲੱਗਦਾ ਉਹੀ ਦੁਬਾਰੇ ਪਾਤੀ ਦੀ ਇੱਧਰੋਂ ਕੱਢ ਕੇ ਯਾਰ, ਹੈਂ?
ਨਹੀਂ, ਆਹ ਦੇਖੋ, ਏਦਾਂ ਨਹੀਂ ਹੁੰਦਾ। ਆਹ ਹਲਦੀ ਪਹਿਲੀ ਆ। ਤੁਸੀਂ ਅੱਧਾ ਕਿਲੋ ਵੀ ਨਾ ਲਓ, ਭਾਵੇਂ 100 ਗ੍ਰਾਮ ਲੈ ਜਾਓ।
ਨਹੀਂ, ਮੈਂ ਨਹੀਂ ਕਹਿੰਦਾ, ਮੈਂ ਅਸਲੀ ਦੀ ਗੱਲ ਆ ਯਾਰ ਬਸ।
ਮੈਂ ਕਿਹਾ ਭਾਜੀ, ਮੈਂ ਕਰਦਾ ਹੀ ਨਹੀਂ ਕੁਛ।
ਅੱਛਾ।
ਯਕੀਨ ਕਰੋ।
ਨਹੀਂ, ਆਹ ਮੁੰਡੇ ਨੇ ਇੱਧਰੋਂ ਕੱਢ ਕੇ ਦੇਤੀ, ਉਹ ਵੀ ਸਲੀ ਪੀਸੀ ਹੋਈ ਸੀ।
ਭਾਜੀ, ਇੱਧਰ ਦਲੀਆ ਬਣਨਾ, ਉੱਧਰ ਪਾਊਡਰ ਬਣਨਾ। ਇੱਧਰ ਦਿਖਾਓ ਕਿੱਦਾਂ ਦੀ ਹਲਦੀ ਪੀਸ ਹੋਣੀ ਆ।
ਅੱਛਾ।
ਆਹ ਦੇਖੋ ਨਾ।
ਲੈ ਭਾਈ, ਮੈਨੂੰ ਇਹਦਾ ਵਹਿਮ ਹੋ ਗਿਆ, ਇਹ ਬਾਈ ਨੇ ਇੱਧਰੋਂ ਕੱਢ ਕੇ ਉੱਧਰ ਪਾਤੀ।
ਨਹੀਂ, ਫਿਰ ਇੱਕ ਵਾਰੀ ਇੱਧਰ
ਇਹ ਕਹਿੰਦੇ ਵੀ ਦੋ, ਬਸ ਬਸ ਵੀਰੇ, ਦੋ ਵਾਰੀ ਕੱਢਣੀ ਪੈਣੀ ਹੈ। ਇਹ ਬਾਈ ਇਮਾਨਦਾਰ ਨੇ ਵੈਸੇ।
ਆਹ ਦੇਖੋ, ਪਾਊਡਰ ਚਾਹੀਦਾ ਨਾ ਆਪਾਂ ਨੂੰ।
ਹਾਂ, ਅਸਲੀ ਚੀਜ਼ ਹੈ, ਦੋ ਵਾਰੀ ਦੋ ਮਸ਼ੀਨਾਂ 'ਚ ਨਿਕਲਦੀ ਹੈ।
ਏਦਾਂ ਨਹੀਂ ਹੈਗਾ, ਪਹਿਲਾਂ ਇੱਧਰ ਗੱਠੀ ਦਾ
ਇਹਨਾਂ ਨੂੰ ਫੋਨ ਕਰ ਲਿਓ ਜੇ ਕੋਈ ਅਸਲੀ ਚੀਜ਼ ਹੈ ਬਾਈ। ਕੁਦਰਤੀ ਚੀਜ਼ਾਂ ਕਰਿਆ ਕਰੋ, ਵਰਤਿਆ ਕਰੋ, ਅਸਲੀ ਮਿਲਣੀਆਂ ਬਹੁਤ ਔਖੀਆਂ ਨੇ, ਲੇਕਿਨ ਜੇ ਅਸਲੀ ਮਿਲ ਜਾਵੇ ਉਹਦਾ ਤਾਂ।